ਜਿਹੜਾ ਮੈਂ ਮਤਲਬ ਮੈਂ ਆਪ ਐਕਸਪੀਰੀਅੰਸ ਕਰਦਾ ਰਹਿੰਦਾ ਕਿ ਮੈਂ ਵੀ ਖੇਤੀ ਕਰਦਾ ਬਾਈ ਜੀ, ਉਹਦੇ ਵਿੱਚ ਆਹ ਟਾਈਨ ਆ ਜਿਹੜੀ, ਉੱਤੋਂ ਦਾਣੇ ਅਲੱਗ-ਅਲੱਗ ਆ ਜਾਂਦੇ ਨੇ ਆਪਣੇ, ਦੋ ਵਾਰ ਰੇਹ ਅਲੱਗ ਆ ਕੇ ਦਾਣੇ ਅਲੱਗ ਆ ਗਏ।
ਹੂੰ। ਹਾਂ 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 ਹਾਂ।
ਉਰੇ ਅੱਗੇ ਕੀ ਹੁੰਦਾ, ਹੋਰ ਕੰਪਨੀਆਂ ਦੇ ਇਕੱਠੇ ਹੋ ਜਾਂਦੇ ਨੇ।
ਇਕੱਠੇ ਹੋ ਜਾਂਦੇ, ਇਕੱਠੇ ਹੋ ਜਾਂਦੇ।
ਇਹ ਆਪਣੇ ਵਾਲੇ 'ਚ ਕੀ ਆ, ਅਲੱਗ-ਅਲੱਗ ਹੀ ਗਿਰਦਾ ਥੱਲੇ ਤੱਕ।
ਓਕੇ।
ਉਹ ਇਕੱਠੇ ਦੇ ਨਾਲ ਕੀ ਸੀ, ਜਦੋਂ ਬੀਜ ਨੂੰ ਕੋਟਿੰਗ ਹੋ ਜਾਂਦੀ ਹੈ ਨਾ ਜੀ।
ਨੀਚੋਂ ਵੀ ਦੋ ਨੇ?
ਹਾਂ, ਨੀਚੇ ਤੱਕ ਸਾਰਾ ਅਲੱਗ-ਅਲੱਗ ਆ ਜੀ ਦੋ ਇਹ।
ਓਕੇ।
ਜਦੋਂ ਕੋਟਿੰਗ ਹੋਈ ਨਾ ਦਾਣੇ ਨੂੰ, ਉਹਦਾ ਜਰਮੀਨੇਸ਼ਨ ਘਟ ਜਾਂਦੀ ਆ, ਮੇਰੇ ਅਕੋਰਡਿੰਗ ਜੋ ਮੈਂ ਐਕਸਪੈਰੀਮੈਂਟ ਕੀਤਾ।
ਹੂੰ ਹੂੰ
ਤੇ ਅਸੀਂ ਪਿਛਲੇ ਦੋ ਸਾਲ ਤੋਂ ਇਹੀ ਮਤਲਬ ਫਾਰਮਰਾਂ ਨੂੰ ਪ੍ਰਮੋਟ ਕਰ ਰਹੇ ਹਾਂ ਵੀ ਤੁਸੀਂ ਜਿਹੜਾ ਡੀਏਪੀ ਆ, ਇਕੱਠਾ ਪਾਉਣ ਦੀ ਬਜਾਏ ਚਾਹੇ ਬਾਅਦ ਚ ਪਾ ਦਿਓ, ਕਿਉਂ ਜਦੋਂ ਕਣਕ ਨੇ ਉੱਗਣਾ ਹੁੰਦਾ ਉਦੋਂ ਡੀਏਪੀ ਦੀ ਲੋੜ ਨਹੀਂ ਹੁੰਦੀ, ਜਦੋਂ ਉਹਦੀਆਂ ਜੜ੍ਹਾਂ ਹੋ ਜਾਂਦੀਆਂ ਨੇ ਉਦੋਂ ਡੀਏਪੀ ਦੀ ਲੋੜ ਆ।
ਹੂੰ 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 ਹੂੰ
ਇਹ ਅਸੀਂ ਅਵੇਅਰ ਕਰ ਰਹੇ ਨੇ ਫਾਰਮਰਾਂ ਨੂੰ, ਕਾਫੀ ਫਾਰਮਰਾਂ ਇਹ ਚੀਜ਼ ਨੂੰ, ਮਤਲਬ ਜਦੋਂ ਬੀਜਦੇ ਨੇ ਘੱਟ ਪਾਉਂਦੇ ਨੇ, ਬਾਅਦ ਚ ਸਿੱਟਾ ਦੇ ਦਿੰਦੇ ਨੇ ਜਾਂ ਪਹਿਲਾਂ ਸਿੱਟਾ ਦੇ ਦਿੰਦੇ ਨੇ, ਵੀ ਉਹ ਕਣਕ ਦੇ ਦਾਣੇ ਨੂੰ ਲੱਗੇ ਨਾ ਤਾਂ ਬੀਜ ਵੱਧ ਪਾਉਣਾ ਪੈਂਦਾ ਫਾਰਮ ਨੂੰ, ਜਿਹਦਾ ਉਹਦਾ ਨੁਕਸਾਨ ਹੁੰਦਾ।
ਹੂੰ ਹੂੰ ਹੂੰ।
ਇਹ ਚੀਜ਼ਾਂ ਅਸੀਂ ਮਤਲਬ ਸਪੈਸ਼ਲ ਇਹਦੇ ਵਿੱਚ ਸਾਰਾ ਪ੍ਰੈਸ ਰੋਲ ਆ, ਇਹਦੇ ਉੱਤੇ ਸੇਫਟੀ ਕਵਰ ਤੇ ਸਾਰਾ ਮਟੀਰੀਅਲ, ਮਤਲਬ ਵੀ ਫਾਰਮਰ ਨੂੰ ਸਾਰਾ ਪਾਊਡਰ ਕੋਟ ਆ ਜੀ।
ਇਹ weight ਇਹਦਾ ਟੋਟਲ ਕਿੰਨਾ ਕੁ ਹੋਊਗਾ ਇਹਦਾ ਟੋਟਲ weight?
ਇਹਦਾ ਗਿਆਰਾਂ ਸੌ ਕਿਲੋ, ਮਤਲਬ ਗਿਆਰਾਂ ਕੁਇੰਟਲ ਦੇ।
ਗਿਆਰਾਂ ਕੁਆਂਟਲ।
ਹਾਂਜੀ ਜੀ, ਅੱਠ ਫੁੱਟ ਹੈ, ਸੱਠ ਹਾਰਸ ਪਾਵਰ ਦਾ ਟਰੈਕਟਰ ਆ ਜਿਹੜਾ ਆਰਾਮ ਨਾਲ ਖਿੱਚੀ ਜਾਂਦਾ ਇਹਨੂੰ। ਤੇ ਇਹ ਆਪਣੇ ਕੋਲੇ ਛੇ ਫੁੱਟ ਤੋਂ ਲੈ ਕੇ ਦਸ ਫੁੱਟ ਤੱਕ ਅਵੇਲੇਬਲ ਹੈਗੇ ਨੇ।
ਓਕੇ।